ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਕੁੜੀ ਮੈਨੂੰ ਮਿਲੀ ਹੈ, ਉਹ ਕਹਿੰਦੀ ਮੈਂ ਕੁਝ ਕਹਿਣਾ ਚਾਹੁੰਦੀ ਹਾਂ ਤੁਹਾਡੇ ਬਾਰੇ। ਮੈਨੂੰ ਨਹੀਂ ਪਤਾ ਕੀ ਕਹੂਗੀ, ਸੁਣ ਲਓ।
ਮਾਈਸੈਲਫ ਸਤਨਾਮ ਕੌਰ, ਮੇਰਾ ਪੁਰਾਣਾ ਨਾਮ ਸੰਤੋਬਾਈ ਹੈ। ਐਕਚੁਅਲੀ ਮੈਂ ਮਾਨ ਸਰ ਬਾਰੇ ਕੁਝ ਕਹਿਣਾ ਚਾਹੁੰਦੀ ਹਾਂ। ਸੰਨ 2007 ਤੇ 2008 ਵਿੱਚ ਦੇ ਸੈਸ਼ਨ 'ਚ ਮੈਂ ਪੂਰੇ ਪੰਜਾਬ ਨੂੰ ਟੌਪ ਕੀਤਾ ਸੀ ਤੇ ਉਸ ਟਾਈਮ ਮਾਨ ਸਾਹਿਬ ਚੰਡੀਗੜ੍ਹ ਤੋਂ ਚੱਲ ਕੇ ਸਾਡੇ ਪਿੰਡ ਆਏ ਸੀ ਤੇ ਇਹਨਾਂ ਨੇ ਮੇਰਾ ਮਾਣ ਕੀਤਾ ਸੀ, ਸਨਮਾਨ ਕੀਤਾ ਸੀ। ਐਂਡ ਜੋ ਮਾਨ ਸਰ ਬਾਰੇ ਇਹ ਕਹਿੰਦੇ ਨੇ ਕਿ ਮਾਨ ਸਰ ਮੁੱਖ ਮੰਤਰੀ ਬਣਨ ਦੇ ਲਾਲਚੀ ਨੇ, ਪਰ ਮੈਂ ਇਹ ਗੱਲ ਨਹੀਂ ਕਹਿੰਦੀ, ਕਿਉਂਕਿ ਮਾਨ ਸਰ ਪਹਿਲੇ ਸਨ ਜਿਹੜੇ ਉਸ ਟਾਈਮ ਨਾ ਹੀ ਕਿਸੇ ਪਾਰਟੀ ਦੇ ਲੀਡਰ ਸੀਗੇ ਤੇ ਨਾ ਹੀ ਮੈਂਬਰ ਸੀਗੇ। ਇਹਨਾਂ ਨੇ ਸਾਡਾ ਮਾਣ ਤੇ ਸਨਮਾਨ ਰੱਖਿਆ। ਤੇ ਸੈਕੰਡਲੀ ਇਹਨਾਂ ਦੇ ਕਰਕੇ ਹੀ ਜਦੋਂ ਮੇਰੀ ਨਿਊਜ਼ ਬਾਹਰ ਅਮਰੀਕਾ ਗਈ ਸੀ ਤਾਂ ਉੱਥੋਂ ਦੇ ਇੱਕ ਅੰਕਲ ਜਿਹੜੇ NRI ਸੀਗੇ, ਉਹਨਾਂ ਨੇ, ਗੁਰਜੀਤ ਸਿੰਘ ਢੀਂਡਸਾ, ਜਿਨ੍ਹਾਂ ਨੇ ਮੈਨੂੰ ਸਪਾਂਸਰਸ਼ਿਪ 6ਵੀਂ ਤੋਂ ਲੈ ਕੇ 12ਵੀਂ ਤੱਕ ਦਿੱਤੀ। ਮਤਲਬ ਮੈਂ Akal Academy ਬੜੂ ਸਾਹਿਬ ਵਿੱਚ ਬਿਲਕੁਲ ਫ੍ਰੀ ਪੜ੍ਹੀ ਹਾਂ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮਾਨ ਸਾਹਿਬ ਦਾ, ਜਿਨ੍ਹਾਂ ਨੇ ਮੇਰੇ ਵਰਗੇ ਬੱਚਿਆਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਸਾਡੀ ਪੂਰੀ ਪੂਰੀ ਮਦਦ ਕੀਤੀ ਅਤੇ ਹੋਰ ਜਿੰਨੇ ਬੱਚੇ ਹੈਗੇ ਨੇ ਉਹਨਾਂ ਦੀ ਵੀ ਮਦਦ ਕਰਨਗੇ। ਔਰ ਜਿੰਨਾ ਚਿਰ ਮੈਂ ਅੱਜ ਕੱਲ ਮੈਂ BVSc ਤੇ ਨੀਟ ਦੀ ਤਿਆਰੀ ਕਰਦੀ ਪਈ ਹਾਂ ਤੇ ਮੈਂ ਪਲੱਸ 2 91 91% ਨਾਲ ਪਾਸ ਕੀਤੀ ਹੈ।
ਤੇ ਅੱਜ ਕੱਲ ਕੀ ਕਰਦੇ ਹੋ ਤੁਸੀਂ?
Thank you. ਮੈਂ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ।